ਨਾਮ ਜਪਣਾ ਕਿੰਨਾ ਕੁ ਜਰੂਰੀ ਹੈ?
ਜਿੰਨੀ ਰੋਟੀ ਖਾਣੀ ਜ਼ਰੂਰੀ ਹੈ ਨਾ, ਉਹ ਤੋਂ ਵੀ ਵੱਧ ਕੇ ਨਾਮ ਜਪਣਾ ਜ਼ਰੂਰੀ। ਜਿਵੇਂ ਆਪਾਂ ਸਰੀਰ ਨੂੰ ਪਾਲਣ ਵਾਸਤੇ ਬੰਦਾ ਕਿੰਨਾ ਹੀ ਕੁਝ ਕਰਦਾ ਹੈ।
ਹੂੰ।
ਰਾਤੀ ਕਈ ਡਰਾਈ ਫਰੂਟ ਭਿਉਂ ਦਿੰਦੇ ਨੇ ਵੀ ਸਵੇਰੇ ਉੱਠ ਕੇ ਖਾ ਲਈਏ ਤੇ ਕਿਤੇ ਸਰੀਰ ਸੈੱਟ ਰਵੇ ਸਾਡਾ। ਉਹ ਕਾਹਦੇ ਲਈ ਹੁੰਦਾ ਹੈ? ਵੇਖੋ, ਉਹ ਸਵੇਰੇ ਹੀ ਕਿਉਂ ਮੋਸਟਲੀ ਉਹਨੂੰ ਰਾਤ ਨੂੰ ਭਿਉਂ ਕੇ ਤੇ ਸਵੇਰੇ ਖਾਧਾ ਜਾਂਦਾ ਹੈ ਕਿ ਉਸ ਵੇਲੇ ਅਸਰ ਜ਼ਿਆਦਾ ਕਰਦਾ ਹੈ।
ਜੀ। ਹੂੰ।
ਇਦਾਂ ਹੀ ਗੁਰਬਾਣੀ ਤੇ ਅੰਮ੍ਰਿਤ ਵੇਲਾ ਹੈ। ਜਿਹੜਾ ਮਨੁੱਖ ਨਾਮ ਜਪੇਗਾ ਨਾ, ਜਿਹੜਾ ਬੰਦਗੀ ਕਰੇਗਾ, ਜਿਹੜਾ ਸਿਮਰਨ ਕਰੇਗਾ, ਉਹ ਸਵੇਰੇ ਆਪਣਾ ਬੀਜ ਇੱਕ ਵਾਰੀ ਬੀਜ ਚੁੱਕਿਆ ਹੁੰਦਾ ਹੈ। ਤੇ ਜਿਹੜੇ ਤੁਹਾਨੂੰ ਪਤਾ ਜਿਹੜੇ ਸਵੇਰੇ ਉੱਠ ਕੇ ਆ ਖੁਰਾਕ ਖਾ ਲੈਂਦੇ ਨੇ ਇੱਕ ਵਾਰੀ, ਉਹ ਭਾਵੇਂ ਉਹਨਾਂ ਨੂੰ ਦਿਨੇ ਰੋਟੀ ਨਾ ਵੀ ਮਿਲੇ ਨਾ, ਉਹਨਾਂ 'ਚ ਤਾਕਤ ਜਿਹੀ ਰਹਿੰਦੀ ਹੈ, ਜਲਵਾ ਜਿਹਾ ਰਹਿੰਦਾ। ਤੇ ਜਿਹੜਾ ਮਨੁੱਖ ਸਵੇਰੇ ਉੱਠ ਕੇ ਇਦਾਂ ਹੀ ਪਰਮੇਸ਼ਰ ਦੇ ਨਾਮ ਨੂੰ ਏਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ, ਆਧੀ ਹੂੰ ਤੇ ਆਧ ਕੀ ਹੁੰਦਾ ਹੈ? ਛੇ ਮਿੰਟ। ਚੌਵੀ ਘੰਟਿਆਂ ਦੇ ਵਿੱਚੋਂ ਕਬੀਰ ਸਾਹਿਬ ਜੀ, ਭਗਤ ਜੀ ਕਹਿੰਦੇ ਆ ਵੀ ਛੇ ਮਿੰਟ ਹੀ ਤੂੰ ਰੱਬ ਨੂੰ ਦੇ ਦੇਵੇਂ ਨਾ, ਭਾਵੇਂ ਤੂੰ ਬਹਿ ਕੇ ਆਖੇ ਨਾ, ਬਾਜ ਨਾ ਮਾਰੇ ਰੱਬ ਨੂੰ, ਬਸ ਇੰਨਾ ਹੋਵੇ ਤੈਨੂੰ ਕਿ ਮੈਂ ਉਹਦੀ ਯਾਦ 'ਚ ਬੈਠਾ ਆ। ਜੇ ਤੂੰ ਛੇ ਮਿੰਟ ਹੀ ਦੇ ਦਿੱਤੇ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਜਿੰਨਾ ਵੀ ਕਰੋਗੇ ਉਹਦਾ ਲਾਭ ਹੀ ਲਾਭ ਹੈ, ਉਹਦਾ ਕੋਈ ਘਾਟਾ ਨਹੀਂ ਹੈਗਾ।
ਨੁਕਸਾਨ ਦਾ ਕੋਈ ਵੀ ਨਹੀਂ।
ਤੇ ਨਾਮ ਇੱਕ ਐਸੀ ਬਖਸ਼ਿਸ਼ ਹੈ ਜਿਹੜੀ ਕਿ ਅਜ਼ਮਤ ਵਾਲੀਆਂ ਰੂਹਾਂ ਦੇ ਕੋਲ ਹੁੰਦੀ ਹੈ, ਹਰ ਕਿਸੇ ਕੋਲ ਨਹੀਂ ਹੁੰਦੀ। ਨਾਮ ਉੱਥੇ ਹੀ ਵਸ ਸਕਦਾ ਹੈ ਜਿੱਥੇ ਖੁਦ ਖੁਦਾ ਦਿਆਲ ਹੋਏਗਾ, ਜਿੱਥੇ ਖੁਦ ਖੁਦਾ ਖੁਸ਼ ਹੋਏਗਾ, ਉਸੇ ਬੰਦੇ ਦੀ ਝੋਲੀ ਵਿੱਚ ਰੱਬ ਨਾਮ ਬਖਸ਼ਦਾ ਹੈ।